ਲੇਖਕ-ਗੁਰਬਖਸ਼ ਸਿੰਘ ਜੀ ਦੀ ਲਿਖੀ ਹੋਈ ਕਿਤਾਬ ਦੁਨੀਆ ਇੱਕ ਮਹਿਲ ਹੈ। ਭਾਗ ਚੌਥਾ, ਇੱਕ ਹੋਰ ਮੁਸਕਰਾਹਟ। ਤੇ ਇੱਕ ਹੋਰ ਮੁਸਕਰਾਹਟ ਮੈਨੂੰ ਜ਼ਿੰਦਗੀ ਦੀ ਉੱਚੀ ਕੰਧੀ ਉੱਤੇ ਚੜ੍ਹਦੀ ਈਰਾਨੀ ਮੁਟਿਆਰ ਨੇ ਦਿੱਤੀ। ਈਰਾਨ ਵਿੱਚੋਂ ਮੈਂ ਕੋਈ ਕਾਲੀਨ ਨਹੀਂ ਸਾਂ ਲਿਆਇਆ। ਦੋ ਅਭੁੱਲ ਮੁਸਕਰਾਹਟਾਂ, ਈਰਾਨ ਦੀਆਂ ਦੋ ਵੱਡਮੁੱਲੀਆਂ ਸੌਗਾਤਾਂ ਮੈਂ ਆਪਣੇ ਦਿਲ ਦੀਆਂ ਤਹਿਆਂ ਵਿੱਚ ਸਾਂਭੀਆਂ ਹੋਈਆਂ ਸਨ। ਇਹ ਈਰਾਨੀ ਮੁਟਿਆਰ ਮੇਰੇ ਕੰਮ ਉੱਤੇ ਲੱਗੀਆਂ ਮਜ਼ੂਰਨੀਆਂ ਦੀ ਜਮਾਂਦਾਰਨੀ ਸੀ। ਗਰੀਬੀ ਤੋਂ ਮਜਬੂਰ ਹੋਈਆਂ ਅਨੇਕਾਂ ਔਰਤਾਂ ਸਾਡੇ ਕੰਮਾਂ ਉੱਤੇ ਲੱਗੀਆਂ ਹੋਈਆਂ ਸਨ। ਜੁੰਮੇ ਦੇ ਦਿਨ ਅੱਧੀ ਛੁੱਟੀ ਸੀ। ਲੌਢੇ ਵੇਲੇ ਸੈਰ ਕਰਦਾ ਮੈਂ ਦੂਰ ਨਿਕਲ ਗਿਆ। ਰਾਹ ਵਿੱਚ ਇੱਕ ਪਿੰਡ ਦੇ ਸਾਹਮਣੇ ਸੜਕ ਦੇ ਪਾਰ ਇੱਕ ਛੋਟੀ ਜਿਹੀ ਪਹਾੜੀ ਸੀ, ਜਿਹਦੇ ਪੈਰਾਂ ਵਿੱਚ ਇੱਕ ਚਮਨ ਸੀ। ਪਰਦੇ ਦੀ ਰਸਮ ਦੇ ਬਾਵਜੂਦ ਈਰਾਨੀ ਜਿਉਂਦੇ ਦਿਲ ਵਾਲੇ ਲੋਕ ਹਨ। ਹਰ ਹਫ਼ਤੇ ਬਾਗਾਂ ਚਮਨਾਂ ਵਿੱਚ ਬੜੀ ਰੌਣਕ ਹੁੰਦੀ। ਚਾਹ ਦੇ ਸਮਾਵਰ ਭਖਦੇ ਹਨ। ਇਸਤਰੀਆਂ ਮਰਦ ਬਾਗਾਂ ਵਿੱਚ ਖੇਡਦੇ ਖੁਸ਼ ਹੁੰਦੇ ਹਨ। ਪਾਣੀ ਦੀ ਇੱਕ ਕਰੀਜ਼ ਦੇ ਕੰਢੇ ਲਈ ਕਈ ਕੁੜੀਆਂ ਪੈਰ ਧੋ ਰਹੀਆਂ ਸਨ। ਸੰਗਮਰਮਰੀ ਪੈਰ, ਕਾਲੇ ਬੁਰਕੇ, ਮੂੰਹਾਂ ਤੋਂ ਝੁਕੇ ਹੋਏ ਨਕਾਬ, ਚਿੱਟੇ ਨਕਸ਼ ਕਾਲੇ ਰੇਸ਼ਮ ਦੀ ਨੇੜਤਾ ਕਰਕੇ ਹੋਰ ਵੀ ਚਿੱਟੇ ਲੱਗਦੇ। ਮੈਂ ਖੜੋ ਗਿਆ, ਪਰ ਕੁੜੀਆਂ ਦੀ ਨਜ਼ਰ ਆਪਣੇ ਉੱਤੇ ਪੈਂਦੀ ਵੇਖ ਮੈਂ ਅਗਾਂਹ ਤੁਰ ਪਿਆ। ਤਦੇ ਕਿਸੇ ਪੈਰਾਂ ਦੀ ਆਵਾਜ਼ ਮੈਂ ਆਪਣੇ ਪਿੱਛੇ ਸੁਣੀ। ਇਹ ਸਾਡੀ ਜਮਾਂਦਾਰਨੀ ਸੀ। ਪਹਿਲੀ ਨਜ਼ਰੇ ਤਾਂ ਮੈਥੋਂ ਪਛਾਤੀ ਨਾ ਗਈ। ਕੰਮ ਉੱਤੇ ਮੋਟੇ ਭੱਦੇ ਤੇ ਥਾਂ-ਥਾਂ ਤੋਂ ਸੀਤੇ ਕੱਪੜੇ ਪਾ ਕੇ ਇਹ ਆਇਆ ਕਰਦੀ ਸੀ, ਪਰ ਉਸ ਵੇਲੇ ਉਹ ਫੁੱਲੀ ਨਹੀਂ ਸੀ ਸਮਾਂਦੀ ਕਿ ਮੈਂ ਉਹਨੂੰ ਰੇਸ਼ਮੀ ਨਕਾਬ ਵਿੱਚ ਵੇਖ ਰਿਹਾ ਸਾਂ। "ਸਾਡੇ ਘਰ ਨਹੀਂ ਚੱਲੋਗੇ? ਕੋਈ ਦੂਰ ਨਹੀਂ, ਔਹ ਦਰਖ਼ਤ ਦੇ ਪਿੱਛੇ। ਮੇਰੀ ਮਾਂ ਬੜੀ ਖੁਸ਼ ਹੋਵੇਗੀ, ਮੇਰੇ ਭੈਣ-ਭਰਾ ਬੜੇ ਖੁਸ਼ ਹੋਣਗੇ। ਮੈਂ ਘਰ ਤੁਹਾਡੀਆਂ ਗੱਲਾਂ ਕਰਨੀ ਹੁੰਨੀ ਆਂ। ਜ਼ਰੂਰ ਚੱਲੋ, ਮੈਂ ਦੌੜ ਕੇ ਖ਼ਬਰ ਦਿੰਦੀ ਆਂ।" ਉਹ ਨੱਠ ਗਈ। ਮੈਂ ਹੌਲੀ-ਹੌਲੀ ਉਸ ਦਰਖ਼ਤ ਵੱਲ ਤੁਰ ਪਿਆ। ਘਰ ਦੂਰ ਨਹੀਂ ਹੋਣਾ। ਉਹ ਛੇਤੀ ਹੀ ਭੌਂ ਕੇ ਮੈਨੂੰ ਆ ਮਿਲੀ। ਈਰਾਨੀ ਬੋਲੀ ਵਿੱਚ ਸਵਾਗਤ ਦੇ ਸ਼ਬਦ ਬੜੇ ਹੀ ਮਿੱਠੇ ਹਨ। ਸਾਰੇ ਬੱਚਿਆਂ ਨੇ ਮੈਨੂੰ ਖੁਸ਼ ਆਮਦੀਦ ਆਖਿਆ। ਬਾਹਰ ਮੌਸਮ ਬੜਾ ਠੰਡਾ ਸੀ, ਪਰ ਮਾਂ ਦਾ ਅੰਦਰ ਬੜਾ ਨਿੱਘਾ ਸੀ। ਇੱਕ ਚੌਂਕੀ ਹੇਠਾਂ ਕੋਲਿਆਂ ਦੀ ਨਿੰਮ੍ਹੇ ਸੇਕ ਵਾਲੀ ਅੰਗੀਠੀ ਰੱਖੀ ਹੋਈ ਸੀ। ਉੱਤੇ ਚੁਪਾਸੀ ਮੋਟੇ ਕੱਪੜੇ ਖਿਲਾਰੇ ਹੋਏ ਸਨ। ਇਹਨੂੰ ਉਹ ਕੁਰਸੀ ਆਖਦੇ ਸਨ ਤੇ ਕੱਪੜਾ ਚੁੱਕ ਕੇ ਸਾਰੇ ਉਹਦੇ ਦੁਆਲੇ ਲੱਤਾਂ ਅੰਦਰ ਵੱਲ ਕਰਕੇ ਬਹਿ ਜਾਂਦੇ ਸਨ। ਇੱਕ ਤਕੀਆ ਢੋਅ ਲਈ ਉਹਨਾਂ ਮੇਰੇ ਪਿੱਛੇ ਲਾ ਧਰਿਆ।
ਛੋਟੀਆਂ-ਛੋਟੀਆਂ ਚੀਨੀ ਦੀਆਂ ਪਿਆਲੀਆਂ ਵਿੱਚ ਬਿਨਾਂ ਦੁੱਧ ਸਾਰਿਆਂ ਨੇ ਚਾਹ ਪੀਤੀ ਤੇ ਇੱਕ ਬੜਾ ਹੀ ਸੁਆਦਲਾ ਘੰਟਾ ਮੈਂ ਉੱਥੇ ਬਿਤਾਇਆ। ਬੱਚਿਆਂ ਦੇ ਕੱਪੜੇ ਪੂਰੇ ਨਾ ਹੋਣ ਕਰਕੇ ਉਹ ਮੈਨੂੰ ਸੜਕ ਤੱਕ ਛੱਡਣ ਨਾ ਆਏ, ਪਰ ਜਮਾਂਦਾਰਨੀ ਬੜੇ ਚਾਅ ਨਾਲ ਭਰੀ ਮੇਰੇ ਨਾਲ ਤੁਰੀ ਆ ਰਹੀ ਸੀ। ਆਪੀ ਜਾਣ ਤੇ ਉਹਨੂੰ ਮੋੜਨ ਦੀ ਕਾਹਲ ਵਿੱਚ ਸੜਕ ਦੇ ਮੋੜ ਉੱਤੇ ਉਹਦਾ ਮੈਂ ਧੰਨਵਾਦ ਕੀਤਾ ਤੇ ਉਹਦੀ ਇਸਤਰੀ-ਮਾਣ ਨੂੰ ਸੁਕਾਂਦੀਆਂ ਇੱਕ-ਦੋ ਗੱਲਾਂ ਉਹਦੇ ਚੰਗੇ ਲੱਗਣ ਬਾਰੇ ਆਖ ਕੇ ਮੈਂ ਰੁਖ਼ਸਤ ਲੈਣੀ ਚਾਹੀ। ਪਰ ਝਾਕਦੀ-ਝਾਕਦੀ ਆਵਾਜ਼ ਵਿੱਚ ਇੱਕ ਪਲ ਹੋਰ ਠਹਿਰਨ ਲਈ ਉਸ ਮੈਨੂੰ ਆਖਿਆ, "ਕਿਉਂ, ਕੋਈ ਗੱਲ ਰਹਿ ਗਈ ਸਾਂ? ਛੇਤੀ ਕਰ, ਤੇਰੇ ਕੱਪੜੇ ਭਾਰੇ ਨਹੀਂ ਤੇ ਠੰਢ ਇੱਕਦਮ ਉਤਰ ਆਈ ਹੈ।" ਇੱਕ ਗੋਲ ਜਿਹੀ ਚੀਜ਼ ਉਸ ਨੇ ਆਪਣੀ ਬਾਂਹ ਥੱਲਿਓਂ ਕੱਢੀ, ਜਿਹਦਾ ਪੀਲੇ ਰੰਗ ਚੰਨ ਦੀ ਚਾਨਣੀ ਵਿੱਚ ਮੈਨੂੰ ਸੁਨਹਿਰੀ ਦਿਸਿਆ। ਹੱਥ ਵਧਾ ਕੇ ਉਸ ਇਹ ਮੈਨੂੰ ਦੇਣੀ ਚਾਹੀ। ਉਸ ਦੀਆਂ ਇੱਛਾ ਦਾ ਰੂਪ ਬਣੀਆਂ ਅੱਖਾਂ ਵਿੱਚ ਇੱਕ ਵੱਖਰੀ ਹੀ ਕਿਸਮ ਦੀ ਮੁਸਕਰਾਹਟ ਹੇਠਾਂ ਇਹ ਤਰਲਾ ਮੈਂ ਲਿਸ਼ਕਦਾ ਵੇਖਿਆ। "ਇਹ ਕੋਈ ਦੇਣ ਵਾਲੀ ਚੀਜ਼ ਨਹੀਂ, ਪਰ ਜਿਉਂ ਜਾਣਦੇ ਹੋ, ਮੋੜਨਾ ਨਾ।" ਆਪ ਮੁਹਾਰੇ ਹੱਥ ਵਧਾ ਕੇ ਮੈਂ ਉਸ ਦਾ ਤੋਹਫ਼ਾ ਫੜ ਲਿਆ। "ਇਹ ਸਾਡੇ ਖੇਤ ਦਾ ਪੱਕਾ ਹਲਵਾ ਕੱਦੂ ਐ। ਤੁਸੀਂ ਮਾਸ ਨਹੀਂ ਖਾਂਦੇ। ਮੁਰਗਾ ਤੁਸਾਂ ਮੋੜ ਦਿੱਤਾ ਸੀ। ਮਾਂ ਕਹਿੰਦੀ ਸੀ ਕਿ ਇਹ ਤੁਸੀਂ ਖਾ ਸਕੋਗੇ।" ਉਸ ਨਿੱਘਰ ਕੱਦੂ ਨੂੰ 2 ਮੀਲ ਚੁੱਕ ਕੇ ਕੈਂਪ ਵਿੱਚ ਲੈ ਜਾਣਾ ਮੇਰੇ ਲਈ ਠੰਢੀ ਰਾਤ ਵਿੱਚ ਇੱਕ ਸਵਾਲ ਨਾਲੋਂ ਘੱਟ ਨਹੀਂ ਸੀ। ਪਰ ਕਦੇ ਸੱਜੇ ਤੇ ਕਦੇ ਖੱਬੇ ਵਟਾਵਾਂਗਾ ਤੇ ਕਦੇ ਦੋਹੇਂ ਹੱਥਾਂ ਨਾਲ ਢਿੱਡ ਉੱਤੇ ਉਸ ਭਾਰੇ ਕੱਦੂ ਨੂੰ ਸਾਂਭਦਾ ਜਦੋਂ ਮੈਂ ਤੁਰੀ ਜਾਂਦਾ ਸਾਂ ਤਾਂ ਮੇਰੇ ਮਨ ਵਿੱਚ ਇਹ ਮਿੱਠਾ ਯਕੀਨ ਗੁਦਗੁਦਾ ਰਿਹਾ ਸੀ ਕਿ ਅੱਜ ਰਾਤ ਮੈਂ ਤੇ ਇਹ ਮਿੱਠਾ ਕੱਦੂ ਦੋਵੇਂ ਕਿਸੇ ਦੀ ਪ੍ਰਸੰਨ ਨੀਂਦ ਦਾ ਸੁਪਨਾ ਹੋਵਾਂਗੇ। ਧੰਨਵਾਦ।